ਵਿਆਹ ਵੇਲੇ ਚੁੰਨੀ ਨੂੰ ਲੱਗੀ ਅੱਗ, ਬਾਲ-ਬਾਲ ਬਚੀ ਵਿਆਹ ਵਾਲੀ ਕੁੜੀ, ਵਾਪਰ ਜਾਣਾ ਸੀ ਵੱਡਾ ਭਾਣਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਜ਼ਿਆਦਾ ਦਿਖਾਵਾ ਵੀ ਕਈ ਵਾਰ ਭਾਰੀ ਪੈ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਦਾ warmala ਦਾ ਸ਼ਗਨ ਹੋ ਰਿਹਾ ਏ ਅਤੇ ਜਦੋਂ ਮੁੰਡਾ ਕੁੜੀ ਇੱਕ ਦੂਜੇ ਦੇ warmala ਪਾਉਣ ਲੱਗਦੇ ਨੇ ਤਾਂ ਸਟੇਜ ਦੇ ਦੋਵੇਂ ਪਾਸੇ ਸਾਈਡਾਂ ਤੇ ਅਨਾਰ ਚਲਾਏ ਜਾਂਦੇ ਨੇ ਤਾਂ ਕਿ ਵਿਆਹ ਦੀ ਵੀਡੀਓ ਵਧੀਆ ਬਣੇ। ਪਰ ਜਿਵੇਂ ਹੀ ਅਨਾਰ ਚਲਾਏ ਜਾਂਦੇ ਨੇ ਤਾਂ ਅਨਾਰ ਦਾ ਇੱਕ ਚੰਗਿਆੜਾ ਕੁੜੀ ਦੀ ਚੁੰਨੀ ਉੱਪਰ ਡਿੱਗ ਜਾਂਦਾ ਏ ਅਤੇ ਉਸ ਨੂੰ ਇੱਕੋ ਦਮ ਅੱਗ ਲੱਗ ਜਾਂਦੀ ਏ। ਪਰ ਜਿਵੇਂ ਹੀ ਅੱਗ ਲੱਗਦੀ ਏ ਤਾਂ ਕੋਲ ਖੜਾ ਇੱਕ ਵਿਅਕਤੀ ਉਸ ਨੂੰ ਦੇਖ ਲੈਂਦਾ ਹੈ ਅਤੇ ਫਟਾਫਟ ਅੱਗ ਨੂੰ ਬੁਝਾ ਦਿੰਦਾ ਏ, ਪਰ ਕੁੜੀ ਨੂੰ ਅੱਗ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ। ਪਰ ਜੇਕਰ ਅੱਗ ਵੱਧ ਜਾਂਦੀ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸੋ ਕੀ ਦਿਖਾਵੇ ਜਾਂ ਡੈਕੋਰੇਸ਼ਨ ਤੋਂ ਬਿਨਾਂ ਵਿਆਹ ਨਹੀਂ ਹੁੰਦੇ? ਜਿੰਨਾ ਅਸੀਂ ਰਿਸ਼ਤਿਆਂ ਵਿੱਚ ਦਿਖਾਵਾ ਕਰ ਰਹੇ ਹਾਂ, ਉਨੇ ਹੀ ਰਿਸ਼ਤੇ ਕਮਜ਼ੋਰ ਹੁੰਦੇ ਜਾ ਰਹੇ ਨੇ ਤੇ ਪਿਆਰ ਘਟਦਾ ਜਾ ਰਿਹਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।